ਕਿਉਂ ਵੇਚਦਾ ਗਊ ਮਾਸ, ਦੱਸ? ਕਿਉਂ ਵੇਚਦਾ ਤੂੰ?
ਮਾਰੀ ਨਾ ਓਏ, ਛੱਡ ਦੇ, ਮਾਰਨਾ ਨਹੀਂ ਇਹ ਗੱਲ। हिंदू को पता लगे कि हमारे गाय माँ बैग में भर के खाए जा रहे हैं, पता लगना चाहिए।
ਨਹੀਂ ਚੰਦ ਪੈਸੇ ਪਿੱਛੇ ਤੂੰ ਕਿਹੜਾ ਗਊ ਮਾਸ ਵੇਚੀ ਜਾਂਦਾ?
ਉਹ ਬੈਗ 'ਚ ਪਾ ਦੇ ਯਾਰ ਕੁੱਤੇ ਕੱਟੇ।
ਕਿੰਨੇ ਸਾਲਾਂ ਦਾ ਵੇਚਦਾ ਤੂੰ? ਓਏ, ਕਿੰਨੇ ਸਾਲਾਂ ਦਾ ਵੇਚਦਾ ਤੂੰ?
ਹਾਂਜੀ, ਇਹ ਭਾਈ ਬਹਾਦਰ ਰੋਡ ਤੇ ਸਪਲਾਈ ਕਰਨ ਚੱਲਾ।
ਹਾਂ।
ਤੂੰ ਚਾਰ ਸਾਲ ਤੋਂ ਕਰ ਰਿਹਾ, ਮੈਨੂੰ ਨਹੀਂ ਪਤਾ ਮੈਂ ਜਦੇ ਦੀ ਗੱਲ ਕਰੂੰਗਾ, ਚਾਰ ਸਾਲ ਤੋਂ ਕਰ ਰਿਹਾ।
ਇਹ ਜਿਹੜੀ ਇਹ ਲੇਡੀਜ਼ ਹੈ, ਇਹ ਤਸਕਰ ਹੈ। ਇਹ ਬੈਗਾਂ ਦੇ ਵਿੱਚ ਗਊ ਮਾਸ ਮੰਗਾਉਂਦੀ ਹੈ ਤੇ ਗਊ ਮਾਸ ਮੰਗਾਉਣ ਤੋਂ ਬਾਅਦ ਇੱਥੇ ਸਪਲਾਈ ਕਰਦੀ ਹੈ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਗਊ ਹੱਤਿਆ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਗਊ ਹੱਤਿਆ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਉਹ ਇਹ ਤਾਂ ਜਾਊਗੀ।
ਪੰਜਾਬ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਬੈਗਾਂ ਦੇ ਵਿੱਚ ਪੈਕ ਕਰਕੇ ਗੋ ਮਾਸ ਦੀ ਹੋਮ ਡਿਲੀਵਰੀ ਕੀਤੀ ਜਾ ਰਹੀ ਹੈ। ਅੱਜ ਅਸੀਂ ਕਾਕੋਵਾਲ ਰੋਡ ਤੇ ਖੜੇ ਹਾਂ, ਜਿੱਥੇ ਪੂਰੇ ਸੈਂਕੜੇ ਦੀ ਤਾਦਾਦ ਦੇ ਵਿੱਚ ਮਹੱਲਾ ਨਿਵਾਸੀ ਇਕੱਠੇ ਹੋਏ ਨੇ, ਸਾਡੇ ਹਿੰਦੂ ਭਾਈ ਇਕੱਠੇ ਹੋਏ ਨੇ। ਇਲਾਕਾ ਨਿਵਾਸੀਆਂ ਤੋਂ ਪਤਾ ਲੱਗਿਆ, ਰੋਜ਼ਾਨਾ ਦੀ ਗੱਲ ਹੈ, ਇਹ ਰੋਜ਼ ਪੰਜ ਪੰਜ ਕਿਲੋ ਦੀ ਪੈਕਿੰਗ ਕਰਕੇ ਇਹ ਲੋਕ ਇੱਥੇ ਗਊ ਮਾਸ ਆਪਣੇ ਘਰਾਂ ਦੇ ਵਿੱਚ ਮੰਗਵਾਉਂਦੇ ਨੇ। ਠੀਕ ਹੈ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਜਿੱਥੇ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਉੱਥੇ ਅਸੀਂ ਆਪਣੇ ਧਰਮ ਦੀ ਬੇਅਦਬੀ ਵੀ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਅਸੀਂ ਗਊ ਮਾਤਾ ਨੂੰ ਪੂਜਦੇ ਹਾਂ। ਤੇ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਅਨਸਰ, ਜਿਹੜੇ ਵੀ ਸ਼ਰਾਰਤੀ ਅਨਸਰ ਨੇ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਜਿਹੜੇ ਗਊ ਮਾਸ ਦੀ ਡਿਲੀਵਰੀ ਘਰ ਘਰ ਪਹੁੰਚਾ ਰਹੇ ਨੇ, ਇਹਨਾਂ ਦੇ ਜਲਦ ਤੋਂ ਜਲਦ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਜਿੱਦਾਂ ਇਹਨਾਂ ਨੇ ਸਾਡੀ ਗਊ ਮਾਸ ਦੇ ਟੁਕੜੇ ਕੀਤੇ ਨੇ, ਮੈਂ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ, ਇਦਾਂ ਹੀ ਇਹ ਦਰਿੰਦਿਆਂ ਦੇ ਟੁਕੜੇ ਹੋਣੇ ਚਾਹੀਦੇ ਆ।
ਲੇਕਿਨ ਮੈਂ ਇੱਕ ਗੱਲ ਸਵਾਲ ਛੋਟਾ ਜਿਹਾ ਜਾਂਦਾ ਜਾਂਦਾ ਸਵਾਲ ਇਹ ਪੁੱਛੂੰਗਾ ਕਿ ਜੇਕਰ ਤੁਸੀਂ ਮੰਨ ਲਓ ਇੱਥੇ ਕਾਰਵਾਈ ਕਰਾਤੀ, ਇੱਥੇ ਪਰਚੇ ਵੀ ਦਰਜ ਹੋ ਜਾਣਾ, ਇਹਨੇ ਜੇਲ੍ਹ ਵੀ ਕੱਟ ਲੈਣੀ, ਲੇਕਿਨ ਬਾਹਰ ਆ ਕੇ ਤਾਂ ਫਿਰ ਇਹਨੇ ਉਹੀ ਕੰਮ ਕਰਨਾ ਫਿਰ।
ਜੇ ਬਾਹਰ ਆ ਕੇ ਦੁਬਾਰਾ ਹੀ ਕੰਮ ਕਰੂਗਾ, ਰੱਬ ਨੇ ਸਾਨੂੰ ਹੱਥ ਦਿੱਤੇ ਆ, ਫਿਰ ਅਸੀਂ ਜਾਣੀਏ ਤੇ ਇਹ ਜਾਣੇ। ਜੇ ਪ੍ਰਸ਼ਾਸਨ ਸਾਨੂੰ ਇਨਸਾਫ ਨਹੀਂ ਦਵਾ ਸਕਦਾ ਨਾ, ਫਿਰ ਸਾਨੂੰ ਪਤਾ ਹੈ ਕਿ ਇਹ ਬੰਦਿਆਂ ਦਾ ਕਾਰੋਬਾਰ ਕਿੱਦਾਂ ਬੰਦ ਕਰਨਾ।
ਫੇ ਭਾਜੀ, ਜਿੱਦਾਂ ਇਹਨੇ ਗਾਂ ਨੂੰ ਵੱਢਿਆ, ਉਸੇ ਹਿਸਾਬ ਨਾਲ ਇਹਨਾਂ ਨੂੰ ਵੱਢਿਆ ਜਾਵੇ, ਫਿਰ ਉਹੀ ਕੁਝ ਹੋਏਗਾ। ਬੜਾ ਇਹਨਾਂ ਦੀ ਇੱਜ਼ਤ ਕਰਕੇ ਜੇ ਜਿਹੜਾ ਸਾਡੇ ਧਰਮ ਦੀ, ਸਾਡੀ ਮਾਂ ਦੀ ਇੱਜ਼ਤ ਕਰੂਗਾ, ਅਸੀਂ ਉਹਦੀ ਮਾਂ ਦੀ ਇੱਜ਼ਤ ਕਰਾਂਗੇ।
ਕਿਉਂ ਵੇਚਦਾ ਗਊ ਮਾਸ, ਦੱਸ? ਕਿਉਂ ਵੇਚਦਾ ਤੂੰ?
ਮਾਰੀ ਨਾ ਓਏ, ਛੱਡ ਦੇ, ਮਾਰਨਾ ਨਹੀਂ ਇਹ ਗੱਲ। हिंदू को पता लगे कि हमारे गाय माँ बैग में भर के खाए जा रहे हैं, पता लगना चाहिए।
ਚੰਦ ਪੈਸੇ ਪਿੱਛੇ ਤੂੰ ਕਿਹੜਾ ਗਊ ਮਾਸ ਵੇਚੀ ਜਾਂਦਾ?
ਉਹ ਬੈਗ 'ਚ ਪਾ ਦੇ ਯਾਰ ਕੁੱਤੇ ਕੱਟੇ।
ਕਿੰਨੇ ਸਾਲਾਂ ਦਾ ਵੇਚਦਾ ਤੂੰ? ਓਏ, ਕਿੰਨੇ ਸਾਲਾਂ ਦਾ ਵੇਚਦਾ ਤੂੰ?
ਹਾਂਜੀ, ਇਹ ਭਾਈ ਬਹਾਦਰ ਰੋਡ ਤੇ ਸਪਲਾਈ ਕਰਨ ਚੱਲਾ।
ਹਾਂ।
ਤੂੰ ਚਾਰ ਸਾਲ ਤੋਂ ਕਰ ਰਿਹਾ, ਮੈਨੂੰ ਨਹੀਂ ਪਤਾ ਮੈਂ ਜਦੇ ਦੀ ਗੱਲ ਕਰੂੰਗਾ, ਚਾਰ ਸਾਲ ਤੋਂ ਕਰ ਰਿਹਾ।
ਇਹ ਜਿਹੜੀ ਇਹ ਲੇਡੀਜ਼ ਹੈ, ਇਹ ਤਸਕਰ ਹੈ। ਇਹ ਬੈਗਾਂ ਦੇ ਵਿੱਚ ਗੋ ਮਾਸ ਮੰਗਾਉਂਦੀ ਹੈ ਤੇ ਗੋ ਮਾਸ ਮੰਗਾਉਣ ਤੋਂ ਬਾਅਦ ਇੱਥੇ ਸਪਲਾਈ ਕਰਦੀ ਹੈ ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਗਊ ਹੱਤਿਆ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਗਊ ਹੱਤਿਆ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਉਹ ਇਹ ਤਾਂ ਜਾਊਗੀ।
ਪੰਜਾਬ ਦੇ ਵਿੱਚ ਸ਼ਰੇਆਮ ਦਿਨ ਦਿਹਾੜੇ ਬੈਗਾਂ ਦੇ ਵਿੱਚ ਪੈਕ ਕਰਕੇ ਗੋ ਮਾਸ ਦੀ ਹੋਮ ਡਿਲੀਵਰੀ ਕੀਤੀ ਜਾ ਰਹੀ ਹੈ। ਅੱਜ ਅਸੀਂ ਕਾਕੋਵਾਲ ਰੋਡ ਤੇ ਖੜੇ ਹਾਂ, ਜਿੱਥੇ ਪੂਰੇ ਸੈਂਕੜੇ ਦੀ ਤਾਦਾਦ ਦੇ ਵਿੱਚ ਮਹੱਲਾ ਨਿਵਾਸੀ ਇਕੱਠੇ ਹੋਏ ਨੇ, ਸਾਡੇ ਹਿੰਦੂ ਭਾਈ ਇਕੱਠੇ ਹੋਏ ਨੇ। ਇਲਾਕਾ ਨਿਵਾਸੀਆਂ ਤੋਂ ਪਤਾ ਲੱਗਿਆ, ਰੋਜ਼ਾਨਾ ਦੀ ਗੱਲ ਹੈ, ਇਹ ਰੋਜ਼ ਪੰਜ ਪੰਜ ਕਿਲੋ ਦੀ ਪੈਕਿੰਗ ਕਰਕੇ ਇਹ ਲੋਕ ਇੱਥੇ ਗੋ ਮਾਸ ਆਪਣੇ ਘਰਾਂ ਦੇ ਵਿੱਚ ਮੰਗਵਾਉਂਦੇ ਨੇ। ਠੀਕ ਹੈ, ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਜਿੱਥੇ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਉੱਥੇ ਅਸੀਂ ਆਪਣੇ ਧਰਮ ਦੀ ਬੇਅਦਬੀ ਵੀ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਅਸੀਂ ਗੋ ਮਾਤਾ ਨੂੰ ਪੂਜਦੇ ਹਾਂ। ਤੇ ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਔਰ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਅਨਸਰ, ਜਿਹੜੇ ਵੀ ਸ਼ਰਾਰਤੀ ਅਨਸਰ ਨੇ, ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਜਿਹੜੇ ਗੋ ਮਾਸ ਦੀ ਡਿਲੀਵਰੀ ਘਰ ਘਰ ਪਹੁੰਚਾ ਰਹੇ ਨੇ, ਇਹਨਾਂ ਦੇ ਜਲਦ ਤੋਂ ਜਲਦ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਜਿੱਦਾਂ ਇਹਨਾਂ ਨੇ ਸਾਡੀ ਗੋ ਮਾਸ ਦੇ ਟੁਕੜੇ ਕੀਤੇ ਨੇ, ਮੈਂ ਪੁਲਿਸ ਨੂੰ ਵੀ ਕਹਿਣਾ ਚਾਹੁੰਦਾ, ਇਦਾਂ ਹੀ ਇਹ ਦਰਿੰਦਿਆਂ ਦੇ ਟੁਕੜੇ ਹੋਣੇ ਚਾਹੀਦੇ ਆ।
ਲੇਕਿਨ ਮੈਂ ਇੱਕ ਗੱਲ ਸਵਾਲ ਛੋਟਾ ਜਿਹਾ ਜਾਂਦਾ ਜਾਂਦਾ ਸਵਾਲ ਇਹ ਪੁੱਛੂੰਗਾ ਕਿ ਜੇਕਰ ਤੁਸੀਂ ਮੰਨ ਲਓ ਇੱਥੇ ਕਾਰਵਾਈ ਕਰਾਤੀ, ਇੱਥੇ ਪਰਚੇ ਵੀ ਦਰਜ ਹੋ ਜਾਣਾ, ਇਹਨੇ ਜੇਲ੍ਹ ਵੀ ਕੱਟ ਲੈਣੀ, ਲੇਕਿਨ ਬਾਹਰ ਆ ਕੇ ਤਾਂ ਫਿਰ ਇਹਨੇ ਉਹੀ ਕੰਮ ਕਰਨਾ ਫਿਰ।
ਜੇ ਬਾਹਰ ਆ ਕੇ ਦੁਬਾਰਾ ਹੀ ਕੰਮ ਕਰੂਗਾ, ਰੱਬ ਨੇ ਸਾਨੂੰ ਹੱਥ ਦਿੱਤੇ ਆ, ਫਿਰ ਅਸੀਂ ਜਾਣੀਏ ਤੇ ਇਹ ਜਾਣੇ। ਜੇ ਪ੍ਰਸ਼ਾਸਨ ਸਾਨੂੰ ਇਨਸਾਫ ਨਹੀਂ ਦਵਾ ਸਕਦਾ ਨਾ, ਫਿਰ ਸਾਨੂੰ ਪਤਾ ਹੈ ਕਿ ਇਹ ਬੰਦਿਆਂ ਦਾ ਕਾਰੋਬਾਰ ਕਿੱਦਾਂ ਬੰਦ ਕਰਨਾ।
ਫੇਰ ਭਾਜੀ, ਜਿੱਦਾਂ ਇਹਨੇ ਗਾਂ ਨੂੰ ਵੱਢਿਆ, ਉਸੇ ਹਿਸਾਬ ਨਾਲ ਇਹਨਾਂ ਨੂੰ ਵੱਢਿਆ ਜਾਵੇ। ਵੜਨਾ ਤੇ ਘਰ ਦੇ ਫਿਰ ਉਹੀ ਕੁਝ ਹੋਏਗਾ। ਬੜਾ ਇਹਨਾਂ ਦੀ ਇੱਜ਼ਤ ਕਰਕੇ ਦੇ, ਜਿਹੜਾ ਸਾਡੇ ਧਰਮ ਦੀ, ਸਾਡੀ ਮਾਂ ਦੀ ਇੱਜ਼ਤ ਕਰੂਗਾ, ਅਸੀਂ ਉਹਦੀ ਮਾਂ ਦੀ ਇੱਜ਼ਤ।